ਸਤਿਕਾਰਯੋਗ ਸਾਥੀਓ, ਮੈਂ ਜ਼ੋਰਾ ਸਿੰਘ ਚੀਮਾ। ਅੱਜ ਜੋ ਗੱਲ ਮੈਂ ਕਰ ਰਿਹਾ ਹਾਂ, ਇਹ ਭਾਰਤੀ ਕਿਸਾਨ ਯੂਨੀਅਨ ਦੇ ਵਿਸ਼ੇ ਦੇ ਉੱਪਰ ਹੈ। ਭਾਰਤੀ ਕਿਸਾਨ ਯੂਨੀਅਨ ਨੇ ਜਦੋਂ ਪਹਿਲਾਂ ਦਿੱਲੀ ਕੂਚ ਕੀਤਾ ਸੀ, ਉਦੋਂ ਇਹਨਾਂ ਨੇ ਲਾਰਾ ਲਾਇਆ ਸੀ ਮਜ਼ਦੂਰ ਏਕਤਾ, ਵੀ ਅਸੀਂ ਜੋ ਮਜ਼ਦੂਰਾਂ ਦੇ ਬਿੱਲ, ਤਿੰਨ ਬਿੱਲ ਪਾਸ ਹੋਏ ਨੇ ਉਹਨਾਂ ਦਾ ਅਤੇ ਜੋ ਖੇਤੀ ਕਾਨੂੰਨਾਂ ਦਾ ਤਿੰਨ ਬਿੱਲ ਪਾਸ ਨੇ ਉਹਨਾਂ ਦਾ ਵਿਰੋਧ ਕਰਨ ਦੇ ਲਈ ਦਿੱਲੀ ਕੂਚ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਤੇ ਸਾਰੇ ਸਮਾਜ ਦੇ ਵਰਗਾਂ ਨੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਪਰ ਇਹਨਾਂ ਨੇ ਉਦੋਂ ਵੀ ਮਜ਼ਦੂਰ ਜਮਾਤ ਨਾਲ, ਮਜ਼ਦੂਰ ਜਮਾਤ ਹੈ ਚਾਹੇ ਕੋਈ ਵੀ ਧਰਮ ਦਾ ਹੈ, ਸਾਰਿਆਂ ਵਿੱਚ ਮਜ਼ਦੂਰ ਹੈਗੇ ਆ, ਤੇ ਮਜ਼ਦੂਰ ਜਮਾਤ ਨਾਲ ਇਹਨਾਂ ਨੇ ਧੋਖਾ ਕੀਤਾ। ਉੱਥੇ ਆਪਣੀਆਂ ਤਿੰਨ ਮੰਗਾਂ ਦੀ ਤਾਂ ਗੱਲ ਕਰਦੇ ਰਹੇ, ਜੋ ਮਜ਼ਦੂਰਾਂ ਦੀਆਂ ਤਿੰਨ ਮੰਗਾਂ ਸੀ ਉਹਨਾਂ ਬਾਰੇ ਇਹਨਾਂ ਨੇ ਇੱਕ ਵੀ ਗੱਲ ਨਹੀਂ ਕਹੀ। ਇਹ ਪਹਿਲਾ ਸੀ ਇਹਨਾਂ ਦਾ ਕਿਸਾਨ ਯੂਨੀਅਨ ਦੇ ਅੰਦੋਲਨ ਦਾ। ਊਂ ਤਾਂ ਹਮੇਸ਼ਾ ਹੀ ਧੋਖਾ ਕਰਦੇ ਨੇ ਇਹ, ਇਹਨਾਂ 'ਚੋਂ ਕੁਛ ਬੰਦੇ ਹਮੇਸ਼ਾ ਹੀ ਪੰਜਾਬ ਦੇ ਮਜ਼ਦੂਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਕਾਫੀ ਪੁਰਾਣੇ ਧੋਖਾ ਕਰਦੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਮੇਰੇ ਕੋਲੇ ਕੁਛ ਉਦਾਹਰਨਾਂ ਨੇ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕੁਛ ਮੈਂ ਫੈਸਲੇ ਕਰਵਾਏ ਸੀਰੀ ਅਰ ਸਾਂਝੀ ਅਰ ਸੀਰੀਆਂ ਦੇ, ਜਿਹਦੇ ਵਿੱਚੋਂ ਉਹਨਾਂ ਦੀ ਡਿਟੇਲ ਕੱਢਣੀ ਹੁੰਦੀ ਸੀ। ਜਦੋਂ ਤਾਂ ਉਹਦੀ ਕੋਈ ਦਿਹਾੜੀ ਪੈਂਦੀ ਸੀ ਤਾਂ ਬਾਰਾਂ ਰੁਪਏ ਜਾਂ ਤੇਰਾਂ ਰੁਪਏ ਪੈਂਦੀ ਸੀ। ਜਦੋਂ ਉਹਦੀ ਦਿਹਾੜੀ ਕੱਟੀ ਜਾਂਦੀ ਸੀ, ਸੌ ਦਿਨ ਸੌ ਰਾਤ ਦਾ ਕੱਟਿਆ ਜਾਂਦਾ ਸੀ। ਉਹਦੇ ਨਾਲ ਕਈ ਲੱਖਾਂ ਦੇ ਰੁਪਏ ਇਹਨਾਂ ਨੇ ਰੁਪਈਏ ਬਣਾਏ ਹੋਏ ਸੀ। ਅਤੇ ਉਹੋ ਜਿਹੇ ਧੋਖਿਆਂ ਤੋਂ ਇਲਾਵਾ ਜਿਹੜਾ ਹੁਣ ਵੱਡੇ ਪੱਧਰ 'ਤੇ ਧੋਖਾ ਕੀਤਾ ਗਿਆ ਪਿਛਲੀ ਵਾਰੀ, ਉਹ ਇਹ ਕਿਸਾਨ ਯੂਨੀ ਕਿਸਾਨਾਂ ਨੇ ਨਹੀਂ, ਕਿਸਾਨ ਯੂਨੀਅਨ ਦੇ ਲੀਡਰਾਂ ਨੇ। ਮੈਂ ਸਾਰੇ ਕਿਸਾਨਾਂ ਨੂੰ ਨਹੀਂ ਕਹਿੰਦਾ, ਕਿਸਾਨਾਂ ਸਾਰੇ ਕਿਸਾਨ ਸਾਰੇ ਐਸਸੀ ਵੀ ਲੋਕ ਭਲੇ ਮਾਨਸ ਨਹੀਂ, ਸਾਰੇ ਕਿਸਾਨ ਵੀ ਉਹ ਨਹੀਂ। ਮੈਂ ਕਿਸਾਨਾਂ ਦੇ ਨਹੀਂ, ਕਿਸਾਨਾਂ ਦੇ ਲੀਡਰਾਂ ਨੇ ਅਤੇ ਜਿਹੜੇ ਸੀ ਜਦੋਂ ਇਹ ਧੋਖਾ ਕੀਤਾ ਸਾਡੇ ਨਾਲ, ਵੱਡੇ ਪੱਧਰ 'ਤੇ ਧੋਖਾ ਕੀਤਾ, ਮਜ਼ਦੂਰ ਵਰਗ ਨੂੰ ਜਾਗਣਾ ਪਵੇਗਾ, ਇਹਨਾਂ ਸੋਚਣਾ ਪਵੇਗਾ। ਦੂਸਰਾ ਜਿਹੜਾ ਆ ਹੁਣ ਅੱਜ ਦਾ ਇਹ ਨਵਾਂ ਧਰਨੇ 'ਤੇ ਉੱਥੇ ਜਾ ਰਹੇ ਨੇ ਅਤੇ ਉਹਦੇ ਵਿੱਚ ਨੁਕਸਾਨ ਕਿਹਨੂੰ ਹੋ ਰਿਹਾ ਹੈ? ਨੁਕਸਾਨ ਹੋ ਰਿਹਾ ਉੱਥੇ ਸਭ ਤੋਂ ਵੱਡਾ ਮੋਦੀ ਉਹਨਾਂ ਨਾਲ ਮਿਲੇ ਹੋਏ ਨੇ। ਸਾਥੀਓ, ਸੁਣ ਲਓ, ਇਸ ਗੱਲ 'ਤੇ ਗੌਰ ਕਰ ਲਿਓ। ਉੱਥੇ ਦਿੱਲੀ ਦੇ ਵਿੱਚ ਧਰਨਾ ਚੱਲਦਾ ਹੈ ਈ ਵੀ ਐਮ ਦਾ, ਬਹੁਤ ਵੱਡੇ ਪੱਧਰ 'ਤੇ ਚੱਲਦਾ, ਕੋਈ ਅੱਜ ਦਾ ਨਹੀਂ ਚੱਲਦਾ। ਜ਼ਿਆਦਾ ਉਹ ਧਰਨਾ ਲੱਗਿਆ, ਉਹਦੀ ਜੋ ਉਹਦੇ ਹਰਮਨ ਪਿਆਰਤਾ ਅਤੇ ਇਕੱਠ ਵੱਧਦਾ ਜਾ ਰਿਹਾ। ਮੋਦੀ ਸਰਕਾਰ ਨੂੰ ਉਹਨਾਂ ਦਾ ਫਿਕਰ ਲੱਗਿਆ। ਉਹਨਾਂ ਨੇ ਕਿਹਾ ਵੀ ਇਹ ਗੱਲ ਨੂੰ ਰੌਲਿਆ ਰੌਲੇ 'ਚ ਕਿਵੇਂ ਪਾਇਆ ਜਾਵੇ। ਉਹਨਾਂ ਨੇ ਇਹ ਕਿਸਾਨ ਯੂਨੀਅਨ ਦੇ ਨਾਲ ਧੋ ਸੌਦਾ ਕੀਤਾ ਅਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਈ ਵੀ ਐਮ ਦਾ ਕੰਮ ਹੈ, ਕਿਉਂਕਿ ਸਭ ਦੁਨੀਆ ਨੂੰ ਪਤਾ ਹੈ, ਜੇ ਈ ਵੀ ਐਮ ਦੇ ਨਾਲ ਵੋਟਾਂ ਹੁੰਦੀਆਂ ਨੇ ਤਾਂ ਮੋਦੀ ਨੂੰ ਹਰਾਉਣ ਵਾਲਾ ਕੋਈ ਨਹੀਂ। ਜੇ ਬੈਲਟ ਪੇਪਰ ਨਾਲ ਹੁੰਦੇ, ਇਹ ਜ਼ਮਾਨਤਾਂ ਵੀ ਨਹੀਂ ਬਚਾ ਸਕਣਗੇ। ਇਹੋ ਜਿਹੇ ਇਹਨਾਂ ਦੇ ਹਾਲਾਤ ਇਹਨਾਂ ਨੇ ਕੀਤੇ ਹੋਏ ਨੇ। ਇਸ ਕਰਕੇ ਆਪਦੀ ਹੋਂਦ ਨੂੰ ਬਚਾਉਣ ਦੀ ਖਾਤਰ ਇਹਨਾਂ ਨੇ ਕਿਸਾਨ ਯੂਨੀਅਨਾਂ ਦੇ ਨਾਲ ਉਹ ਸੌਦਾ ਕਰਕੇ ਉੱਥੇ ਲਾਇਆ। ਜੇ ਕਿਸਾਨ ਯੂਨੀਅਨ ਬਿਲਕੁਲ ਉਹ ਨੇ ਦਾਅਵੇਦਾਰ ਨੇ, ਮੋਦੀ ਨਾਲ ਉਹ ਕਰਨਾ ਚਾਹੁੰਦੇ ਨੇ, ਤਾਂ ਸਭ ਤੋਂ ਪਹਿਲਾਂ ਐਲਾਨ ਕਰਨ ਕਿ ਵੀ ਅਸੀਂ ਈ ਵੀ ਐਮ ਦੇ ਵਿਰੋਧ ਵਿੱਚ ਹਾਂ ਅਤੇ ਜੋ ਸਾਡੀਆਂ ਮੰਗਾਂ ਦੇ ਵਿਰੋਧ ਵਿੱਚ ਵੀ ਆ। ਈ ਵੀ ਐਮ ਦਾ ਵਿਰੋਧ ਇਹਨਾਂ ਨੇ ਕਦੇ ਨਹੀਂ ਕਹਿਣਾ, ਕਿਉਂਕਿ ਉਹਨਾਂ ਦੇ ਸੌਦੇ ਨਾਲ ਲੱਗੇ ਹੋਏ ਨੇ। ਇਸ ਕਰਕੇ ਸਾਥੀਓ, ਇਸ ਗੱਲ ਦਾ ਧਿਆਨ ਰੱਖਣਾ ਪਵੇਗਾ। ਇਹ ਕਿਸਾਨ ਯੂਨੀਅਨਾਂ ਦੇ ਤੋਂ ਆਪਣੀਆਂ ਮਜ਼ਦੂਰ ਯੂਨੀਅਨਾਂ ਨੇ, ਜਿਨ੍ਹਾਂ ਦੇ ਵਿੱਚ ਉਹ ਨੇ ਰੁਲਦਾ ਸਿੰਘ ਵੀ ਹੈ, ਉਹਨੂੰ ਵੀ ਸੋਚਣਾ ਪਵੇਗਾ ਕਿ ਇਹ ਗੱਲਾਂ ਕੀਤੀਆਂ ਨਹੀਂ ਕੀਤੀਆਂ। ਉਹ ਕਾਮਰੇਡ ਕਹਾਉਂਦਾ ਰੁਲਦਾ ਸਿੰਘ, ਉਹਦੀ ਮੈਂ ਧਿਆਨ 'ਚ ਲਿਆਉਂਦਾ। ਰੁਲਦਾ ਸਿੰਘਾ, ਤੂੰ ਆਪਦੀਆਂ ਆਪਦੀਆਂ ਇਹਨਾਂ ਦੇ ਵਿੱਚ ਜੇ ਬਣਿਆ ਤਾਂ ਇਹ ਗੱਲ ਕਿਉਂ ਨਹੀਂ ਸੋਚ ਰਿਹਾ ਤੂੰ? ਤੇਰੇ ਤੇ ਲੋਕਾਂ ਨੂੰ ਐਂ ਸੀਗਾ ਵੀ ਸਾਡਾ ਮਜ਼ਦੂਰ ਨੇਤਾ ਉੱਥੇ ਬੈਠਾ ਹੈ, ਤੂੰ ਉੱਥੇ ਜਿਹੜਾ ਹੈ ਸਾਰੀਆਂ ਗੱਲਾਂ ਕਰਕੇ ਤੂੰ ਭੁਲਾ ਕੇ ਉਹਨਾਂ ਦੇ ਨਾਲ ਹਾਂ 'ਚ ਹਾਂ ਮਿਲਾ ਰਿਹਾ। ਇਹ ਤੇਰੇ ਵਾਸਤੇ ਹੋਣਾ ਹੋਇਆ। ਜੇ ਤੂੰ ਉਹ ਹੈ ਤਾਂ ਮਜ਼ਦੂਰ ਏਕਾ ਦਾ ਜਿਹੜਾ ਤੂੰ ਲਾ ਕੇ ਉਹ ਦਿਖਾ ਅਤੇ ਕਹਿ ਵੀ ਅਸੀਂ ਈ ਵੀ ਐਮ ਦੇ ਬਰਖਲਾਫ ਹੈ। ਨਾਲ ਤੁਸੀਂ ਇਹ ਵੀ ਦੇਖੋ, ਜੇ ਈ ਵੀ ਐਮ ਦੇ ਬਰਖਲਾਫ ਦਾ ਤੁਸੀਂ ਕਿਸਾਨ ਯੂਨੀਅਨ ਦੇ ਧਰਨਾ ਦੇ ਵਿੱਚ ਆਪਦਾ ਉਹ ਕਰ ਲਿਆ, ਇਹ ਇਹਦੇ ਵਿੱਚ ਧਾਰ ਲਿਆ, ਇਹ ਪੱਕੀ ਦਿਲੋਂ ਗੱਲਾਂ ਨਹੀਂ, ਤਾਂ ਫਿਰ ਇਹ ਇੱਕ ਈ ਵੀ ਐਮ ਦਾ ਜਿਹੜਾ ਮਸਲਾ ਹੈ। ਅਤੇ ਜਦੋਂ ਈ ਵੀ ਐਮ ਜਦੋਂ ਮੋਦੀ ਨਹੀਂ ਰਹੂਗਾ ਅਤੇ ਜੇ ਤਾਂ ਫਿਰ ਇਹ ਜਿਹੜੇ ਤੁਹਾਡੇ ਮਸਲੇ ਨੇ, ਆਉਣ ਵਾਲੀ ਸਰਕਾਰ ਇਹ ਵੀ ਕਰ ਸਕਦੀ ਹੈ, ਨਹੀਂ ਅੱਜ ਤਾਂ ਕਦੋਂ ਵੀ ਹੈ। ਪਰ ਸਭ ਤੋਂ ਪਹਿਲਾਂ ਜੇ ਦੇਸ਼ ਨੂੰ ਬਚਾਉਣਾ ਹੈ ਅਤੇ ਆਪ ਨੂੰ ਬਣਾਉਣਾ ਮੋਦੀ ਤੋਂ ਜਿਹੜੇ ਈ ਵੀ ਐਮ, ਸਰਕਾਰ ਕਿਸੇ ਦੀ ਬਣੇ, ਪਰ ਸਾਡੇ ਦਿਲ 'ਚ ਰਹਿਣਾ ਚਾਹੀਦਾ ਵੀ ਈ ਵੀ ਐਮ ਦੇ ਵਿੱਚ ਘਪਲਾ, ਇਹ ਸਬੂਤ ਵੀ ਨੇ। ਇਸ ਕਰਕੇ ਕਿਸਾਨ ਯੂਨੀਅਨ ਵਾਲਿਓ, ਤੁਸੀਂ ਇਹ ਦੇਖ ਲਓ, ਤੁਸੀਂ ਸਰਕਾਰ ਨਾਲ ਨਹੀਂ, ਮਜ਼ਦੂਰਾਂ ਦਾ ਭੱਠਾ ਬਿਠਾਉਣ ਚੱਲੇ ਹੋ। ਮਜ਼ਦੂਰਾਂ ਦੀਆਂ ਦਿਹਾੜੀਆਂ, ਮਜ਼ਦੂਰਾਂ ਦੇ ਕੰਮ ਦੀ ਕਦੇ ਗੱਲ ਨਹੀਂ ਕਰਦੇ ਤੁਸੀਂ। ਕਿਸਾਨ ਮਜ਼ਦੂਰ ਏਕਤਾ ਦਾ ਕਿਹੜਾ ਨਾਅਰਾ ਲਾਉਂਦੇ ਹੋ ਤੁਸੀਂ? ਤੁਹਾਨੂੰ ਇਹ ਸੋਚਣਾ ਪਵੇਗਾ। ਨਹੀਂ ਤੁਹਾਡੇ ਮੈਂ ਹੋਰ ਮਜ਼ਦੂਰ ਵਰਗ ਨੂੰ ਉਹ ਕਰਦਾ, ਬੇਨਤੀ ਕਰਦਾ ਵੀ ਜੇ ਤਾਂ ਤੁਸੀਂ ਆਪਣੀਆਂ ਪੂੰਛਾਂ ਦੇ ਨਾਲ ਹੀ ਲਾ ਕੇ ਆਪਦੇ ਆਉਣ ਵਾਲੇ ਸਮਾਜ ਨੂੰ ਧੋਖਾ ਦੇਣਾ ਹੈ, ਤਾਂ ਤੁਸੀਂ ਗੱਦਾਰ ਹੋਵੋਗੇ, ਨਹੀਂ ਤੇ ਤੁਸੀਂ ਉਹ ਹੈ। ਅਤੇ ਇਸ ਗੱਲ 'ਤੇ ਇਸ ਦੀ ਬਰਾਬਰਤਾ ਕਰਨ ਵਾਸਤੇ ਦੋ ਝੰਡੇ ਸਾਨੂੰ ਬਰਾਬਰ ਕਰਨੇ ਪੈਣਗੇ। ਜੋ ਇਹ ਮਨੂ ਸਿਮਰਤੀ ਵਾਲੇ ਚਾਹੁੰਦੇ ਨੇ, ਦੋ ਧਿਰਾਂ ਲੜਾਈਆਂ ਪਾਉਣ ਵਾਲੇ, ਜੇਕਰ ਅਸੀਂ ਇਕੱਠੇ ਨਹੀਂ ਹੁੰਦੇ ਤਾਂ ਜਿਹੜੀ ਇਹ ਆ ਯੂਨੀਅਨ ਅਤੇ ਇਹ ਜਿਹੜਾ ਆ ਹੁਣ ਸਮਾਜ ਦੇ ਵਿੱਚ ਇਹ ਚੱਲ ਰਿਹਾ, ਕੋਈ ਬਲਾਤਕਾਰੀ ਹੈ, ਕੋਈ ਚੋਰ ਹੈ, ਕੋਈ ਡਾਕੂ ਹੈ, ਉਹਦੇ ਪਰਚੇ ਤੇ ਹੱਥ ਵੱਧ ਤੇ ਵੱਡੇ ਵੱਡੇ ਉਹ ਲਾਏ ਜਾਂਦੇ ਨੇ। ਉਹਦੇ ਵਿੱਚ ਕੀ ਹੈ, ਮਜ਼ਦੂਰ ਵਰਗ ਨੂੰ ਨੀਚਾ ਦਿਖਾਉਣਾ ਹੈ, ਕਿਉਂਕਿ ਜਿਹੜੀਆਂ ਇਹ ਧਿਰਾਂ ਨੇ, ਇਹ ਇੱਕੋ ਹੀ ਧਿਰ ਹੈ। ਜੇ ਮਜ਼ਦੂਰ ਸਾਡੇ ਉੱਤੇ ਜੁਰਮ ਹੁੰਦੇ ਨੇ ਤਾਂ ਕਰਨ ਵਾਲੇ ਵੀ ਇਹੀ ਨੇ। ਜਦੋਂ ਅਸੀਂ ਥਾਣਿਆਂ 'ਚ ਜਾਵਾਂਗੇ ਤਾਂ ਉਹਨਾਂ ਨੇ ਅਸੀਂ ਅਸੀਂ ਦੋ ਚਾਰ ਬੰਦੇ ਹੀ ਹੁੰਦੇ ਹਾਂ ਅਤੇ ਇਹਨਾਂ ਦੇ ਜਿਹੜੇ ਇੱਕ ਬੰਦੇ ਨੇ ਆ ਕੇ ਟੈਲੀਫੋਨ ਕਰਤਾ ਜੀ ਮੈਂ ਫਲਾਣਾ ਯੂਨੀਅਨ ਵਾਲਾ ਬੋਲਦਾ, ਮੈਂ ਢਿਮਕਾ ਬੋਲਦਾ, ਪੁਲਿਸ ਉੱਥੇ ਜੱਗ ਜਾਂਦੀ ਹੈ। ਉੱਥੇ ਪੁਲਿਸ ਦੇ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਵਰਦੀ ਪਾਈ ਆ, ਵਰਦੀ ਮੈਂ ਵੀ ਪਾਈ ਸੀ। ਅਸੀਂ ਹਵਾ ਬਾਨੀ ਜਦੋਂ ਸਹੁੰ ਖਾਂਦੇ ਹਾਂ ਵਰਦੀ ਪਾਉਣ ਵੇਲੇ, ਤਾਂ ਉਦੋਂ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਪਰਵਾਹ ਨਹੀਂ ਕਰਾਂਗੇ, ਤੁਹਾਡੀ ਬਦਲੀ ਵੀ ਕਰਨਗੇ, ਤੁਹਾਨੂੰ ਕੀ ਕਰ ਦੇਣਗੇ। ਤੇ ਤੁਸੀਂ ਵੀ ਪੁਲਿਸ ਵਾਲਿਓ, ਮੈਂ ਤੁਹਾਨੂੰ ਪਹਿਲਾਂ ਵਾਰ-ਵਾਰ ਕਿਹਾ ਸੀਗਾ ਵੀ ਤੁਹਾਨੂੰ ਸਟੈਂਡ ਲੈਣਾ ਪਵੇਗਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜ਼ਿੰਮੇਵਾਰੀ ਤੁਹਾਡੀ ਹੈ। ਤੇ ਇਸ ਕਰਕੇ ਮਜ਼ਦੂਰ ਵਰਗ ਨੂੰ ਬੇਨਤੀ ਕਰਦਾ ਕਿ ਇੱਕ ਝੰਡੇ ਥੱਲੇ ਇਕੱਠੇ ਹੋਵੋ। ਤੇ ਇਸ ਕਰਕੇ ਝੰਡਾ ਜਿਹੜਾ ਇੱਕ ਹੋਊਗਾ, ਜ- ਜਿਹੜੀਆਂ ਆਪਣੀਆਂ ਯੂਨੀਅਨਾਂ ਨੇ ਇਹ ਆਪ ਕਾਇਮ ਰਹਿਣਗੀਆਂ। ਪੰਦਰਾਂ ਸੋਲਾਂ ਯੂਨੀਅਨ ਜਾਂ ਚਾਹੇ ਪੰਜਾਹ ਯੂਨੀਅਨ ਹੋਣ, ਉਹ ਪਰ ਝੰਡਾ ਇੱਕ ਬਣਾ ਕੇ ਪੰਜ ਉਹ ਸਾਰੀਆਂ ਯੂਨੀਅਨ ਦੇ ਮੈਂਬਰ ਉਹ ਕਰਾ ਕੇ ਗਿਣਤੀ ਮੁਤਾਬਕ ਇੱਕ ਟੀਮ ਬਣਾਈਏ। ਜਿਵੇਂ ਕਿ ਅਸੀਂ ਹੁਣ ਇੱਕ ਨਵੀਂ ਟੀਮ ਰੰਗਰੇਟੇ ਦੇ ਉੱਤੇ ਜੋ ਪਰਚਾ ਹੋਇਆ, ਅਸੀਂ ਰੰਗਰੇਟੇ ਦੇ ਪਰਚਾ ਗਲਤ ਨਹੀਂ ਕਹਿੰਦੇ, ਇਹਨਾਂ ਵਾਂਗੂ ਝੂਠ ਨਹੀਂ ਬੋਲਦੇ। ਪਰਚਾ ਉਹ ਸਹੀ ਹੋਇਆ, ਗਲਤ ਬੋਲਿਆ, ਪਰ ਜਿਹੜੇ ਉਹਦੇ ਉੱਤੇ ਜਿਹੜੇ ਬੰਦੇ ਨੇ ਕਮੈਂਟ ਕੀਤੇ ਨੇ, ਉਹਨਾਂ ਉੱਤੇ ਪਰਚਾ ਕਰਾਉਣ ਨੂੰ ਵੀ ਅਸੀਂ ਸੋਲਾਂ ਤਰੀਕ ਦਾ ਇੱਕ ਇਕੱਠ ਇੱਥੇ ਲੁਧਿਆਣੇ ਇਕੱਠ ਕੀਤਾ। ਅਗਰ ਸੋਲਾਂ ਤਰੀਕ ਤੱਕ ਇਹਨਾਂ ਤੇ ਪਰਚੇ ਨਾ ਹੋਏ ਤਾਂ ਅਸੀਂ ਵੱਡਾ ਇਕੱਠ ਕਰਾਂਗੇ। ਸਾਡੀ ਐਕਸ਼ਨ ਕਮੇਟੀ ਬਣ ਚੁੱਕੀ ਹੈ। ਸਾਰੇ ਸਾਥੀਆਂ ਨੂੰ ਇਹ ਕਰਦਾ ਵੀ ਜਿਹੜੀ ਵੀ ਸਾਥੀ ਜਾਂਦੇ ਨੇ ਤੇ ਇਹਦੇ ਉੱਤੇ ਉਹ ਐਕਸ਼ਨ ਕਮੇਟੀ ਦੇ ਨਾਲ ਰਾਬਤਾ ਕਰਨ। ਤੇ ਇੱਕ ਐਕਸ਼ਨ ਕਮੇਟੀ ਉਹਦੀ ਇੱਕ ਐਪ ਬਣ ਚੁੱਕੀ ਹੈ ਤੇ ਉਹਦੇ ਉੱਤੇ ਤੁਸੀਂ ਇਹ ਉਹ ਕਰ ਸਕਦੇ ਹੋ। ਜੈ ਭੀਮ, ਜੈ ਭਾਰਤ।